ਵਧੀਆ ਨੇ, ਸਭ ਦਿਖਾਵਾ ਹੈ। ਆਤਮਾ ਵਧੀਆ ਨਹੀਂ ਹੈ, ਆਤਮ ਗਿਆਨ ਨਹੀਂ ਹੈ। ਹਾਂ, ਵਰ ਦੇ ਦਿੰਦੇ ਆ, ਅਰਦਾਸ ਕਰ ਦਿੰਦੇ ਆ, ਇਹ ਗੱਲਾਂ ਹੈ।
ਬਿਨ ਏਕ ਨਾਮ ਅਧਾਰ। ਸਭ ਕਰਮ ਭਰਮ ਬਿਚਾਰ।
ਬਿਨ ਏਕ ਨਾਮ ਆਧਾਰ, ਕੇਵਲ ਇੱਕ ਨਾਮ ਦੇ ਆਧਾਰ ਤੋਂ ਬਿਨਾਂ ਜਿਹੜੇ ਸਾਰੇ ਕਰਮ ਨੇ, ਭਰਮ ਨੇ, ਇਹ ਬੇਕਾਰ ਨੇ ਸਭ।
ਕਈ ਦੇਸ ਦੇਸ ਫਿਰੰਤ।
ਕੋਈ ਦੇਸ਼ ਦੇਸ਼ ਚ ਇਹ ਦੇਸ਼ ਦੇਸ਼ ਫਿਰਨ ਦਾ ਮਤਲਬ ਵੀ ਹੈ ਦੇਸ਼ ਆਟਨਮ, ਇਹਦੇ ਨਾਲ ਵੀ ਗਿਆਨ ਵੱਧਦਾ ਹੈ। ਭਗਤੀ ਦਾ ਹਿੱਸਾ ਹੈ ਦੇਸ਼ ਆਟਨਮ, ਦੇਸ਼ਾਂ ਦੇਸ਼ਾਂ ਦੇ ਵਿੱਚ ਘੁੰਮਣਾ ਫਿਰਨਾ ਪਹਿਲਾ ਹਿੱਸਾ ਹੈ। ਉਹ ਦੇਸ਼ ਆਟਨਮ ਕਰਦੇ ਨੇ, ਦੇਸ਼ਾਂ ਦੇਸ਼ਾਂ 'ਚ ਭ੍ਰਮਣ ਕਰਦੇ ਫਿਰਦੇ ਨੇ।
ਕਈ ਏਕ ਠੌਰ ਇਸਥੰਤ।
ਕਈ ਇੱਕ ਜਗ੍ਹਾ ਹੀ ਟਿਕੇ ਬੈਠੇ ਨੇ, ਉਹ ਨਹੀਂ ਜਾਂਦੇ ਕਿਤੇ।
ਕਹੂੰ ਕਰਤ ਜਲ ਮਹਿ ਜਾਪ।
ਆ ਦੇਖ, ਕਿਤੇ ਕਹਿੰਦੇ ਜਲ ਦੇ ਵਿੱਚ ਬੈਠ ਕੇ ਜਾਪ ਕਰਦੇ ਨੇ, ਇਹਨਾਂ ਨੂੰ ਕਿਹਾ ਸੀ ਕੱਛ ਮੱਛ।
ਮੱਛ ਕਛ।
ਜਿਹੜੇ ਜਲ 'ਚ ਬੈਠ ਕੇ ਜਾਪ ਕਰਦੇ ਨੇ ਨਾ, ਇਹਨਾਂ ਨੂੰ ਕੱਛ ਮੱਛ ਕਿਹਾ ਸੀ।
ਕਹੂੰ ਸਹਿਤ ਤਨ ਪਰਤਾਪ।
ਕਈ ਸਰੀਰ ਦੇ ਉੱਤੇ ਸੂਰਜ ਦੀ ਧੁੱਪ ਔਰ ਦੇ ਵਿੱਚ ਬੈਠ ਕੇ ਆਲੇ ਦੁਆਲੇ ਧੂਣੀਆਂ ਲਾ ਕੇ
ਸ਼ਿਵ ਜੀ ਦੇ ਚੇਲੇ।
ਧੂਣੀਆਂ ਤਾਪਦੇ ਨੇ, ਸਮਝੇ ਨੇ ਸ਼ਿਵ ਜੀ ਦੇ ਚੇਲੇ ਚਾਰੇ ਪਾਸੇ ਧੂਣੀਆਂ ਲਾ ਲੈਣੀਆਂ ਨੇ, ਧੁੱਪ ਹੋਣੀ, ਜੇਠ ਦਾ ਮਹੀਨਾ ਹੋਣਾ, ਵਿਚਾਲੇ ਸਰੀਰ ਤੇ ਉਹ ਗਰਮੀ ਨੂੰ ਬਰਦਾਸ਼ਤ ਕਰਨ। ਸਹਿਜ ਤਨ।
ਕਹੂੰ ਤਾਪ ਤਨੈ ਸਹੰਤ। ਕਹੂੰ ਸਹਿਤ ਤਾਨ ਪ੍ਰਤਾਪ।
ਹਾਂ ਹਾਂ ਕੋਈ ਤਾਪ ਧੂਣੀਆਂ ਤਾਪਦੇ ਨੇ, ਕੋਈ ਸਰੀਰ ਦੇ ਉੱਤੇ ਕਸ਼ਟ ਸਹਿੰਦੇ ਨੇ ਗਰਮੀ ਦਾ, ਗਰਮੀ ਦਾ ਤਾਪ ਬਰਦਾਸ਼ਤ ਕਰਦੇ।
ਕਹੂੰ ਬਾਸ ਬਣੈ ਕਰੰਤ।
ਕਈ ਜੰਗਲ ਦੇ ਵਿੱਚ ਵਾਸ ਕਰ ਲਿਆ ਕਈਆਂ ਨੇ ਵੀ ਪਿੰਡ ਦੇਖਣਾ ਹੀ ਨਹੀਂ, ਬਣ ਦੇ ਵਿੱਚ ਵਾਸ ਕਰ ਲਿਆ, ਬਣਵਾਸੀ ਹੋ ਗਏ।
ਕਹੂੰ ਤਾਪ ਤਨੈ ਸਹੰਤ।
ਬਣਵਾਸ ਉਹ ਰਿਸ਼ੀ ਮੁਨੀ ਬਣ ਦੇ ਵਿੱਚ ਰਹਿੰਦੇ ਹੁੰਦੇ ਸੀ ਨਾ ਜੰਗਲ ਦੇ ਵਿੱਚ।
ਕਹੂੰ ਤਾਪ ਤਨੈ ਸਹੰਤ।
ਕਈ ਸਰੀਰ ਦੇ ਉੱਤੇ ਕਸ਼ਟ ਸਹਿੰਦੇ ਨੇ ਆਪਣੇ ਕਸ਼ਟ।
ਕਹੂੰ ਗ੍ਰਿਹਸਤ ਧਰਮ ਅਪਾਰ।
ਕਿਤੇ ਅਪਾਰ ਧਰਮ, ਬਹੁਤੇ ਲੋਕ ਜਾਂ ਕ੍ਰਿਸਤ ਧਰਮ ਦੇ ਵਿੱਚ ਲੱਗੇ ਹੋਏ ਨੇ, ਇਹ ਬਹੁਤੇ ਨੇ ਕ੍ਰਿਸਤ ਧਰਮ ਦੇ ਵਿੱਚ ਲੱਗਿਆ ਦੀ ਅਪਾਰ ਨੇ, ਇਹਨਾਂ ਦੀ ਗਿਣਤੀ ਬਹੁਤ ਜ਼ਿਆਦਾ, ਸਾਰਿਆਂ ਨਾਲੋਂ ਜ਼ਿਆਦਾ ਗਿਣਤੀ ਇਹਨਾਂ ਦੀ ਹੋਈ ਹੈ।
ਕ੍ਰਿਸਤ ਧਰਮ ਵਾਲੇ।
ਕ੍ਰਿਸਤ ਧਰਮ ਸਾਰਿਆਂ ਨਾਲੋਂ ਜ਼ਿਆਦਾ ਗਿਣਤੀ ਇਹਨਾਂ ਦੀ। ਅਸਲ ਦੇ ਵਿੱਚ ਸਾਰੀਆਂ ਜਿਹੜੇ ਦੂਜੇ ਨੇ ਨਾ ਕ੍ਰਿਸਤੀਆਂ ਦੇ ਸਿਰ ਤੇ ਹੀ ਖੜੇ ਨੇ, ਇੱਥੋਂ ਹੀ ਰੋਟੀ ਮਿਲਦੀ ਆ ਉਹਨਾਂ ਨੂੰ, ਸਾਰੇ ਇਹਨਾਂ ਦੇ ਸਿਰ ਤੇ ਖੜੇ ਨੇ, ਇਹਨਾਂ ਨੂੰ ਇਹ ਬੁਰਾ ਕਹਿੰਦੇ ਨੇ। ਆਪਣੇ ਆਪ ਨੂੰ ਇਹਨਾਂ ਨੂੰ ਉੱਚਾ ਸਮਝਦੇ ਨੇ, ਰੋਟੀ ਇਹਨਾਂ ਦੇ ਸਿਰ ਤੇ ਖਾਂਦੇ ਨੇ। ਇਸ ਕਰਕੇ ਇਹਨਾਂ ਦੇ ਜਿਹੜੇ ਬੁੱਧੀ ਹੈ ਨਾ ਪੁੱਠੀ ਹੋਈ ਹੋਈ ਹੈ। ਹੰਕਾਰੀ ਨੇ ਨਾ, ਜਿਨ੍ਹਾਂ ਦੇ ਸਿਰ ਤੇ ਤੁਸੀਂ ਰੋਟੀ ਖਾਂਦੇ ਹੋ, ਜਿਨ੍ਹਾਂ ਦੇ ਸਿਰ ਤੇ ਤੁਹਾਡੇ ਡੇਰੇ ਚੱਲਦੇ ਨੇ, ਉਹਨਾਂ ਨੂੰ ਆਪਣੇ ਨਾਲੋਂ ਘਟੀਆ ਸਮਝਦੇ ਹੋ। ਤੇ ਪਰਮੇਸ਼ਰ ਨੂੰ ਤੁਸੀਂ ਫਿਰ ਵਧੀਆ ਕਿਵੇਂ ਸਮਝੋਗੇ? ਪਰਮੇਸ਼ਰ ਦੇ ਆਸਰੇ ਸਾਰੀ ਸ੍ਰਿਸ਼ਟੀ ਹੈ। ਕਮ ਸੇ ਕਮ ਜਿਹਦੇ ਆਸਰੇ ਤੁਸੀਂ ਉਹਨੂੰ ਆਪਣੇ ਨਾਲੋਂ ਤਾਂ ਚੰਗਾ ਸਮਝੋ। ਤੁਸੀਂ ਤਾਂ ਆਪਣੇ ਨੂੰ ਚੰਗਾ ਸਮਝਦੇ ਹੀ ਨਹੀਂ। ਸਾਡੇ ਵੀ ਗੁਰਦੁਆਰੇ ਸੰਗਤ ਦੇ ਸਿਰ ਤੇ ਗੁਰਦੁਆਰੇ ਨੇ, ਸੰਗਤ ਦੀ ਨਰਾਦਰੀ ਕਰਦੇ ਨੇ ਉੱਥੇ ਗਿਆਂ ਦੀ। ਪੁੱਠਾ ਬੋਲਦੇ ਨੇ ਉਹ ਜਿਹੜੇ ਗੋਲਕ ਦੇ ਪੈਸੇ ਤੋਂ ਤਨਖਾਹ ਲੈਂਦੇ ਨੇ, ਸੰਗਤ ਦੀ ਨਰਾਦਰੀ ਕਰਦੇ ਨੇ, ਉਹ ਪੁੱਠਾ ਬੋਲਦੇ ਨੇ। ਗੋਲਕ ਚੱਲਦੀ ਹੈ ਸੰਗਤ ਦੇ ਸਿਰ ਤੇ, ਪੁੱਠੀ ਮੱਤ ਹੈ ਨਾ ਇਹ, ਤਾਂ ਪੁੱਠੀ ਮੱਤ ਕਰ ਦਿੰਦਾ, ਨਿਮਰਤਾ ਨਹੀਂ ਰਹਿਣ ਦਿੰਦਾ, ਮੱਤ ਪੁੱਠੀ ਹੋ ਜਾਂਦੀ ਹੁੰਦੀ, ਸਾਰਿਆਂ ਦੀ ਹੋ ਜਾਂਦੀ ਹੁੰਦੀ। ਇਸੇ ਕਰਕੇ ਗੁਰੂ ਸਾਹਿਬ ਨੇ ਕਿਹਾ ਸੀ ਇਹ ਸੰਖੀ ਹੈ, ਇਹ ਤੋਂ ਬਚ ਕੇ ਰਹੋ। ਹਾਂਜੀ।
ਕਹੂੰ ਰਾਜ ਰੀਤ ਉਦਾਰ।
ਕਹੂੰ ਰਾਜ ਰੀਤ ਉਦਾਰ, ਕਈ ਐਸੇ ਰਾਜ ਕਰਦੇ ਨੇ ਉਦਾਰ ਰੀਤੀ, ਉਦਾਰ ਰੀਤੀ ਹੈ, ਬਹੁਤ ਹੀ ਘੱਟ ਟੈਕਸ ਲੈਣਾ। ਕਈ ਐਸੇ ਰਾਜੇ ਸੀ, ਲੈਂਦੇ ਤਾਂ ਸੀਗੇ, ਉਹ ਕਹਿੰਦੇ ਪੁੱਠੀ ਚਾਟੀ ਲੈਂਦੇ ਨੇ, ਪੁੱਠੀ ਚਾਟੀ। ਜਿਹੜੀ ਫਸਲ ਹੋ ਜਾਣੀ ਹੈ ਨਾ ਕਿਸੇ ਦੇ, ਸਰਕਾਰ ਦੀ ਹੁੰਦੀ ਸੀ ਨਾ ਇਹ ਜ਼ਮੀਨ, ਸਰਕਾਰ ਦੀ ਮੰਨੀ ਜਾਂਦੀ ਹੈ ਹਮੇਸ਼ਾ ਹੀ। ਇਹ ਤਾਂ ਬਹੁਤ ਥੋੜੀ ਦੇਰ ਹੋਈ ਹੈ ਦਿੱਤੀ ਨੂੰ ਜ਼ਮੀਨ, ਟੋਡਰਮੱਲ ਨੇ ਦਿੱਤੀ ਸੀ ਜ਼ਮੀਨ, ਮਾਲਕ ਸਰਕਾਰ ਲੈਂਦੀ ਹੁੰਦੀ ਹੈ ਜ਼ਮੀਨ ਦੀ ਸਾਰੀ ਦੀ ਹਮੇਸ਼ਾ ਹੀ। ਅੜਾ ਅਸੀਂ ਲਗਾਨ ਦਿੰਦੇ ਆ ਨਾ ਹੁਣ ਵੀ ਢਾਲ, ਉਹ ਸਾਬਤ ਕਰਦਾ ਕਿ ਸਰਕਾਰ ਮਾਲਕ ਹੈ ਜ਼ਮੀਨ ਦੀ। ਉਹ ਗੱਲ ਅਲੱਗ ਹੈ, ਹੁਣ ਕਾਨੂੰਨ ਹੋਰ ਬਣੇ ਹੋਏ ਨੇ। ਉਹਨਾਂ ਨੇ ਭਰ ਕੇ ਚਾਟੀ ਦਾ ਦੇਣੀ ਜਿਹੜਾ ਖੇਤੀ ਕੀਤੀ ਆ ਉਹਨੂੰ, ਚਾਟੀ ਪੁੱਠੀ ਕਰਕੇ ਉਹ ਤੇ ਮੁੱਠੀ ਭਰ ਕੇ ਪਾ ਦੇਣੀ, ਜਿਹੜੇ ਦਾਣੇ ਉੱਤੇ ਆ ਗਏ ਉਹ ਰਾਜੇ ਨੇ ਲੈ ਲੈਣੇ, ਬਸ। ਕੋਈ ਰਹਿ ਗਿਆ ਲੈ ਲੈਣਾ, ਨਹੀਂ ਰਹਿ ਗਿਆ ਤਾਂ ਉਹਨੂੰ ਦੇ ਦੇਣਾ। ਹੋਰ ਬਹੁਤ ਕੁਝ ਹੈ ਰਾਜੇ ਕੋਲ ਤਾਂ, ਦੇਖੋ ਨਾ ਕਿੰਨਾ ਕੁਛ ਹੈ, ਕਿੰਨੀ ਆਮਦਨ ਹੈ, ਹੋਰ ਥੋੜਾ ਕੁਝ। ਹੁਣ ਇੱਥੇ ਪੱਥਰ ਨਿਕਲਦਾ, ਕਿਤੋਂ ਕੁਛ ਨਿਕਲਦਾ, ਕਿਤੋਂ ਕੁਛ ਨਿਕਲਦਾ, ਰਾਜੇ ਤੋਂ ਫਿਰ ਹੀ ਆਮਦਨ ਹੁੰਦੀ ਹੈ। ਪਰ ਇਹੋ ਜਿਹੇ ਰਾਜੇ ਦੇ ਰਾਜ ਜਿਹੜੇ ਹੁੰਦੇ ਨੇ ਨਾ, ਉਹ ਬਹੁਤ ਹੀ, ਉਹਨੂੰ ਇੰਨੀ ਪੁਲਿਸ ਨਹੀਂ ਰੱਖਣੀ ਪੈਂਦੀ ਜਿਵੇਂ ਹੁਣ ਜੇ ਕਰਪਸ਼ਨ ਆ, ਹੁਣ ਪੁਲਿਸ ਵੀ ਚੌਕਣੀ ਤਾਂ ਹੀ ਰੱਖਣੀ ਪੈਂਦੀ ਹੈ, ਕਿਉਂ ਅਸ਼ਾਂਤੀ ਹੈ ਲੋਕਾਂ 'ਚ। ਉਸ ਰਾਜ ਪ੍ਰਬੰਧ ਦਾ ਖਰਚ ਵੱਧ ਜਾਂਦਾ ਜਿਹੜੇ ਰਾਜ ਪ੍ਰਬੰਧ ਦੇ ਵਿੱਚ ਕਰਪਸ਼ਨ ਹੁੰਦੀ ਹੈ, ਖਰਚੇ ਵੱਧ ਜਾਂਦੇ ਉਹਦਾ ਆਪੇ, ਕਿਉਂ ਬੇਈਮਾਨ ਬੈਠੇ ਨੇ ਉੱਤੇ ਗਾਹਾਂ, ਇਮਾਨਦਾਰ ਨਹੀਂ ਹੁਣ, ਪਬਲਿਕ ਦੇ ਵਿੱਚ ਅਸ਼ਾਂਤੀ ਹੈ।
ਦੁਨੀਆ 'ਚ ਸ਼ਾਂਤੀ ਹੈ, ਇਸ ਕਰਕੇ ਸਰਕਾਰਾਂ ਦੇ ਖਰਚੇ ਵਧੇ ਹੋਏ ਨੇ। ਇਮਾਨਦਾਰ ਨਹੀਂ ਹੈ ਰਾਜ ਕਰਨ। ਜੇ ਰਾਜ ਕਰਨ ਵਾਲੇ ਇਮਾਨਦਾਰ ਹੋਣ, ਖਰਚਾ ਹੀ ਨਹੀਂ, ਖਰਚ ਕਰਦਾ ਲੋੜ ਹੀ ਨਹੀਂ ਪੈਂਦੀ। ਆ ਰਾਜਸਥਾਨ 'ਚ ਪਿਛਲੇ ਤੀਹ ਸਾਲ ਪਹਿਲਾਂ ਤੱਕ ਕਿਸੇ ਥਾਣੇ ਦੋ ਸਿਪਾਹੀ ਗਏ, ਚਾਰ ਸਿਪਾਹੀ ਬਸ, ਲੋੜ ਹੀ ਨਹੀਂ ਪੈਂਦੀ ਕਿ ਸਾਨੂੰ ਕੋਈ ਕੇਸ ਹੀ ਨਹੀਂ ਆਉਂਦਾ, ਕੋਈ ਕੋਈ ਕਰਦਾ ਹੀ ਨਹੀਂ ਕੁਝ। ਗਰੀਬੀ ਹੈਗੀ ਹੈ, ਦੂਰ ਦੂਰ ਤੱਕ ਹੋਇਆ, ਕੋਈ ਮੀਂਹ ਪੈਂਦਾ ਨਹੀਂ, ਕੋਈ ਝਗੜਾ ਹੀ ਨਹੀਂ। ਜ਼ਮੀਨ ਝਗੜੇ ਕਾਹਦੇ ਨੇ? ਜ਼ਮੀਨ ਦੇ ਨੇ। ਜ਼ਮੀਨ ਤਾਂ ਉੱਥੇ ਕੋਈ ਵਾਹੁੰਦਾ ਨਹੀਂ, ਵਿਹਲੀ ਪਈ ਹੈ। ਪੈਸਾ ਲੋਕਾਂ ਕੋਲ ਹੈ ਉਹ ਨਹੀਂ। ਜਦ ਪ੍ਰੋਸਪੈਰਿਟੀ ਵੱਧਦੀ ਹੈ ਨਾ, ਪੈਸਾ ਵੱਧਦਾ, ਝਗੜੇ ਵੀ ਵੱਧਦੇ ਨੇ।
ਕਹੂੰ ਰੋਗ ਰਹਿਤ ਅਭਰਮ।
ਕਿਤੇ ਰੋਗ ਰਹਿਤ,
ਅਭਰਮ।
ਰੋਗ ਰਹਿਤ ਹੈ, ਰੋਗ ਰਹਿਤ ਹੋ ਰਹੇ ਨੇ ਕੁਛ ਕੁਛ ਇਹ ਸਮਝਦੇ ਨੇ ਅਸੀਂ ਰੋਗੀ ਹਾਂ, ਸੰਸਾਰ ਰੋਗੀ ਨਾਮ ਦਾਰੂ। ਰੋਗ ਸਮਝਦੇ ਨੇ, ਵਿਕਾਰ ਸਾਰੇ ਰੋਗ ਨੇ। ਸਾਰਿਆਂ ਨਾਲੋਂ ਵੱਡਾ ਰੋਗ ਚਾਹੇ ਹੰਕਾਰ ਦਾ, ਬਾਕੀ ਵੀ ਰੋਗ ਨੇ ਸਾਰੇ। ਇਹ ਰੋਗਾਂ ਤੋਂ ਰਹਿਤ ਹੋਣ ਦੀ ਕੋਸ਼ਿਸ਼ ਕਰ ਰਹੇ ਨੇ ਲੋਕ।
ਕਹੂੰ ਰੋਗ ਕਹੂੰ ਰੋਗ ਰਹਿਤ ਅਭਰਮ।
ਭਰਮ ਕਰਕੇ ਸਾਰੇ ਰੋਗ ਨੇ, ਇਹ ਵੀ ਪਤਾ ਉਹਨਾਂ ਨੂੰ, ਸਿੱਖਾਂ ਨੂੰ ਵੀ ਪਤਾ ਵੀ ਰੋਗ ਭਰਮ ਕਰਕੇ ਨੇ। ਇਹਦੇ ਦੂਰ ਕਰਨ ਦੀ ਕੋਸ਼ਿਸ਼ ਹੋ ਰਹੀ ਹੈ ਕਿਤੇ, ਉਹ ਗਿਆਨ ਪੜ੍ਹਦੇ ਨੇ।
ਕਹੂੰ ਕਰਮ ਕਰਤ ਅਕਰਮ।
ਕਿਤੇ ਕਰਮ ਤਾਂ ਕਰਦੇ ਨੇ ਧਰਮ ਦੇ ਹੀ, ਪਰ ਹੈ ਬਹੁਤ ਪੁੱਠੇ, ਨਾ ਕਰਨ ਵਾਲੇ ਕਰਮ ਕਰਦੇ ਨੇ। ਧਰਮ ਦੇ ਨਾਂ ਤੇ ਜਿਹੜੇ ਕਰਮ ਹੁੰਦੇ ਨੇ ਨਾ, ਉਹ ਬੱਚਿਆਂ ਦੀਆਂ ਬਲੀਆਂ ਨਹੀਂ ਦਿੰਦੇ, ਧਾਰਮਿਕ ਲੋਕ ਕਹਿੰਦੇ ਨੇ। ਬਹੁਤ ਹੀ ਘ੍ਰਿਣਿਤ ਕੰਮ ਕਰਦੇ ਨੇ ਧਰਮ ਦੇ ਨਾਂ ਤੇ।
ਕਹੂੰ ਸ਼ੇਖ ਬ੍ਰਹਮ ਸਰੂਪ।
ਕਿਤੇ ਸ਼ੇਖ ਨੇ, ਸ਼ੇਖ ਮੁਸਲਮਾਨਾਂ ਦੇ ਸੀ, ਸ਼ੇਖ ਨੇ ਕਿਤੇ ਬ੍ਰਹਮ ਬ੍ਰਹਮਾ ਦੇ ਸਰੂਪ ਨੇ, ਉਹ ਸ਼ੇਖ ਆਪਣੇ ਕੁਰਾਨ ਦਾ ਪ੍ਰਚਾਰ ਕਰ, ਇਸਲਾਮ ਦਾ ਪ੍ਰਚਾਰ ਕਰਦੇ ਨੇ, ਇਹ ਆਪਣੇ ਵੇਦਾਂ ਦਾ ਪ੍ਰਚਾਰ ਕਰਦੇ ਨੇ।
ਬ੍ਰਹਮ ਸਰੂਪ।
ਬ੍ਰਹਮ ਸਰੂਪ ਨੇ ਜਿਹੜੇ ਬ੍ਰਾਹਮਣ ਨੇ, ਬ੍ਰਹਮ ਸਰੂਪ ਕੌਣ? ਬ੍ਰਾਹਮਣ ਨੇ।
ਕਹੂੰ ਨੀਤ ਰਾਜ ਅਨੂਪ।
ਕਿਤੇ ਰਾਜਨੀਤਿਕ ਲੋਕ ਨੇ, ਰਾਜਨੀਤੀ ਦੀ ਪੜ੍ਹਾਈ ਪੜ੍ਹਾ ਰਹੇ ਨੇ, ਰਾਜਨੀਤੀ ਦਾ ਕੋਈ ਮਾਹਿਰ ਹੈ, ਰਾਜਨੀਤੀ ਕਰਕੇ ਕਿਸੇ ਦੀ ਇੱਜ਼ਤ ਹੈ। ਰਾਜਨੀਤੀ ਵੀ ਧਰਮ ਦੀ ਨੀਤੀ। ਦੇਖੋ, ਨੀਤੀ ਹਮੇਸ਼ਾ ਰਾਜਨੀਤੀ ਧਰਮ ਦੀ ਨੀਤੀ ਹੀ ਰਾਜਨੀਤੀ ਹੈ। ਰਾਜੇ ਦੇ ਪਾਵਰ ਨਾਲ, ਰਾਜ ਦੀ ਪਾਵਰ ਨਾਲ, ਮਤਲਬ ਹੈ ਸੱਚ, ਜਿਹੜਾ ਇਨਸਾਫ, ਹੱਕ ਇਨਸਾਫ ਦਾ ਰਾਜ ਕਰਨਾ, ਇਹ ਰਾਜਨੀਤੀ। ਪਰ ਅੱਜ ਰਾਜਨੀਤੀ ਕੀ ਹੈ?
ਰਾਜ ਖੋਹਣਾ ਬਾਈ ਹੁੱਕ ਔਰ ਕਰੁੱਕ, ਕੁਰਸੀ ਛੀਨਣੀ ਹੈ ਅਸੀਂ ਬਾਈ ਹੁੱਕ ਔਰ ਕਰੁੱਕ, ਜਾਇਜ਼ ਨਜਾਇਜ਼ ਕੋਈ ਤਰੀਕਾ ਵਰਤਣਾ ਪੈ ਜਾਵੇ, ਅਸੀਂ ਕਾਬਜ਼ ਹੋਣਾ ਰਾਜ ਤੇ। ਇਹ ਰਾਜਨੀਤੀ ਨਹੀਂ ਹੈ, ਰਾਜਨੀਤੀ ਨਹੀਂ, ਇਹਨੂੰ ਰਾਜਨੀਤੀ ਨਹੀਂ ਕਿਹਾ ਜਾ ਸਕਦਾ, ਸਮਝੇ? ਰਾਜਨੀਤੀ ਨਹੀਂ ਹੈ ਧਰਮ, ਧਰਮ ਸ਼ਾਸਤਰ ਦੇ ਅਨੁਸਾਰ ਰਾਜਨੀਤੀ ਨਹੀਂ ਹੈ। ਇਹ ਅਕਰਮ ਕਰਮ ਕਹਿ ਸਕਦੇ ਹਾਂ, ਹੈ ਤਾਂ ਰਾਜਨੀਤੀ ਉਹ ਜਿਹੜੀ ਅਕਰਮ ਕਰਮ ਨੂੰ ਰਾਜਨੀਤੀ ਮੰਨ ਲਿਆ ਇਹਨਾਂ ਨੇ ਅੱਜ। ਜਿਹਨੇ ਬੜੇ ਬੜੇ ਡਕੈਤ ਜਾਂ ਹੋਰ ਆਦਮੀ ਨੇ ਸਾਰੇ ਮੂਹਰੇ ਆ ਜਾਂਦੇ ਨੇ, ਲੋਕਾਂ ਨੂੰ ਡਰਾ ਕੇ ਵੋਟਾਂ ਲੈਣੀਆਂ, ਇਹ ਕਰਨੀਆਂ ਜਾਂ ਪੈਸਾ ਦੇ ਕੇ, ਇਹ ਰਾਜਨੀਤੀ ਨਹੀਂ। ਰਾਜਨੀਤੀ ਕਾਹਦੀ? ਰਾਜਨੀਤੀ ਧਰਮ ਨੀਤੀ ਦਾ ਦੇ ਅਨੁਸਾਰ ਹੋਵੇ ਤਾਂ ਰਾਜਨੀਤੀ। ਰਾਜਨੀਤੀ ਉਹ ਹੈ ਜਿਹੜੀ ਉਹ ਨੀਤੀ ਹੋਵੇ ਜਿਹਦੇ ਨਾਲ ਧਰਮ ਲਿਆਉਣਾ ਉੱਪਰ, ਇਨਸਾਫ ਲੋਕਾਂ ਨੂੰ ਦਿੰਦੇ ਰਹਿਣਾ, ਵੱਧ ਤੋਂ ਵੱਧ। ਦੂਜਾ ਕਹਿੰਦਾ ਇਹ ਤੋਂ ਮੈਂ ਵਧੀਆ ਇਨਸਾਫ ਕਰੂੰ, ਇਹ ਤੋਂ ਵਧੀਆ ਲੋਕਾਂ ਨੂੰ। ਦੇਖੋ ਪ੍ਰਚਾਰ ਤਾਂ ਇਹੀ ਕਰਦੇ ਨੇ ਵੀ ਅਸੀਂ ਇਹ ਤੋਂ ਜ਼ਿਆਦਾ ਖੁਸ਼ੀ ਲੋਕਾਂ ਨੂੰ ਸੁਖੀ ਰੱਖਾਂਗੇ। ਬਾਅਦ ਚ ਕੀ ਕਰਦੇ ਨੇ? ਝੂਠ ਬੋਲਦੇ ਨੇ ਸਾਰਾ, ਝੂਠ ਬੋਲ ਕੇ ਵੋਟਾਂ ਲੈ ਲੈਂਦੇ ਨੇ ਬਾਅਦ ਦੇ ਵਿੱਚ। ਇਹ ਰਾਜਨੀਤੀ ਨਹੀਂ, ਇਹ ਕੂੜ ਨੀਤੀ ਹੈ, ਕੂੜ ਨੀਤੀ, ਕੂੜ। ਹਾਂ, ਕੂਟਨੀਤੀ ਹੋਰ ਚੀਜ਼ ਹੈ, ਕੂਟਨੀਤੀ ਹੋਰ ਚੀਜ਼ ਹੈ, ਕੂੜ ਨੀਤੀ ਝੂਠ, ਫਰਾਡ, ਕਪਟ, ਰਾਜਨੀਤੀ।
ਕਹੂੰ ਰੋਗ ਸੋਗ
ਯਾਨੀ ਰਾਜ ਖੋਹਣਾ ਬਾਈ ਹੁੱਕ ਔਰ ਕਰੁੱਕ, ਝੂਠ ਬੋਲਣਾ ਪੈ ਜਾਏ, ਕਪਟ ਕਰਨਾ ਪੈ ਜਾਏ, ਜੋ ਮਰਜ਼ੀ ਕਰਨਾ ਪੈ ਜਾਏ, ਮਰਡਰ ਕਰਨਾ ਪੈ ਜਾਏ, ਕੁਛ ਵੀ ਕਰਨਾ ਪੈ ਜਾਏ, ਰਾਜ ਖੋਹਣਾ, ਇਹ ਰਾਜਨੀਤੀ ਨਹੀਂ। ਇਹ ਬਹੁਤ ਖਤਰਨਾਕ ਸਟੇਜ ਹੈ, ਇਹ ਤਾਂ ਖਤਰਨਾਕ ਸਟੇਜ, ਚਿੰਤਾਜਨਕ ਪੋਜੀਸ਼ਨ ਹੈ, ਰਾਜਨੀਤੀ ਨਹੀਂ ਹੁੰਦੀ।
ਕਹੂੰ ਰੋਗ ਸੋਗ ਬਿਹੀਨ।
ਕਹੂੰ ਰੋਗ ਸੋਗ ਵਿਹੀਨ, ਕਿਤੇ ਰੋਗ ਸੋਗ ਵਿਹੀਨ ਨੇ, ਕਈਆਂ ਦੇ ਮਨ 'ਚ ਟਿਕਾਅ ਹੈ, ਨਾ ਰੋਗ ਹੈ ਨਾ ਸੋਗ ਹੈ, ਰੋਗ ਸੋਗ ਸਭ ਮਿਟ ਗਏ ਨੇ ਤਨਵਾਨ ਰੋਆ।
ਕਹੂੰ ਏਕ ਭਗਤ ਅਧੀਨ।
ਹਾਂ, ਕਿਤੇ ਇੱਕ ਭਗਤੀ ਦੇ ਅਧੀਨ, ਸਿਰਫ ਭਗਤੀ ਦੇ ਬਿਨਾਂ ਕੁਝ ਕਰਦੇ ਹੀ ਨਹੀਂ।
ਕਹੂੰ ਰੰਕ ਰਾਜ ਕੁਮਾਰ।
ਕਿਤੇ ਰੰਕ ਰਾਜਕੁਮਾਰ ਨੇ, ਰਾਜਕੁਮਾਰ ਰੰਕ ਹੋ ਜਾਂਦੇ ਨੇ। ਕਹਿੰਦੇ ਰਾਜਕੁਮਾਰ ਛੱਡ ਕੇ ਕੰਗਾਲ ਹੋ ਕੇ ਸਾਧ ਬਣ ਜਾਣਾ ਇਹ ਭਗਤੀ ਹੈ। ਉਹ ਹੋ ਗਿਆ ਸੀ ਨਾ ਆਪਣੇ ਬੁੱਧ, ਬੁੱਧ ਕੀ ਸੀ? ਰਾਜਕੁਮਾਰ ਸੀ ਨਾ, ਚਲਿਆ ਗਿਆ ਨਾ ਜਾ ਕੇ ਬਾਹਰ ਜੰਗਲ 'ਚ, ਰੰਕੇ ਹੋ ਗਿਆ ਨਾ, ਕੋਈ ਪੈਸਾ ਤਾਂ ਲੈ ਕੇ ਨਹੀਂ ਗਿਆ ਕੋਲ।
ਰਾਜ ਛੱਡ ਦੇਣਾ, ਰੰਕ ਹੋ ਜਾਣਾ, ਇਹਨੂੰ ਭਗਤੀ ਸਮਝਦੇ ਸੀ।
ਕਹੂੰ ਵੇਦ ਬਿਆਸ ਅਵਤਾਰ।
ਕਿਤੇ ਵੇਦ ਵਿਆਸ ਦੇ ਅਵਤਾਰ ਹੋਏ ਬੈਠੇ ਨੇ ਵੀ ਅਸੀਂ ਵੇਦ ਵਿਆਸ ਤੇ ਵੇਦਾਂ ਨੂੰ ਪੜ੍ਹ ਕੇ ਵੇਦ ਵਿਆਸ ਹੋ ਜਾਣਾ, ਵੇਦ ਨੂੰ ਸਮਝ ਲੈਣਾ।
ਕਈ ਬ੍ਰਹਮ ਵੇਦ ਰਟੰਤ।
ਕਈ ਬ੍ਰਹਮ ਬ੍ਰਾਹਮਣ ਨੇ ਵੇਦਾਂ ਨੂੰ ਰਟ ਰਹੇ ਨੇ, ਬ੍ਰਾਹਮਣ ਨੇ ਵੇਦਾਂ ਨੂੰ ਯਾਦ ਕਰ ਰਹੇ ਨੇ ਜ਼ਬਾਨੀ। ਕੋਈ ਇੱਕ ਵੇਦ, ਕੋਈ ਦੋ ਵੇਦੀ ਹੈ, ਕੋਈ ਤ੍ਰਿਵੇਦੀ ਹੈ, ਕੋਈ ਚਤੁਰਵੇਦੀ ਹੈ, ਵੇਦ ਰਟ ਰਹੇ ਨੇ।
ਕਈ ਸ਼ੇਖ ਨਾਮ ਉਚਰੰਤ।
ਕਈ ਸ਼ੇਖ ਨੇ ਨਾਮ ਉਚਾਰਦੇ ਨੇ। ਇਹ ਸ਼ੇਖ ਕੌਣ ਨੇ ਭਲਾ? ਉਹੀ ਨੇ ਜਿਹੜੇ ਖੱਡ 'ਚ ਬੜੇ ਬੈਠੇ ਨੇ।
ਛੇ ਜਨਾਬ।
ਉਹ ਜਿਹੜੇ ਬੈਠੇ ਨੇ ਨਾ ਉਹਦੇ ਵਿੱਚ ਭੋਰੇ 'ਚ ਬੈਠ ਕੇ ਮਾਲਾ ਫੇਰਦੇ ਨੇ, ਸ਼ੇਖ ਨੇ ਸਾਰੇ।
ਹੋ ਰਿਹਾ ਜੀ।
ਇਹ ਸ਼ੇਸ਼ ਨਾਗ ਨੇ ਸਾਰੇ ਹੀ। ਜਿਵੇਂ ਰਾੜੇ ਵਾਲਾ ਫੇਰਦਾ ਸੀ, ਉਹ ਪਿੱਛੋਂ ਕੀ ਕਰਦੇ ਨੇ ਹੁਣ ਚੇਲੇ? ਚੇਲੇ ਜੁੱਤੀਆਂ ਪੂਜਦੇ ਨੇ ਉਹਦੀਆਂ। ਹੋਰ ਕੀ ਕਰਦੇ? ਹੋਰ ਵਿਚਾਰੇ ਕੀ ਕਰਦੇ? ਉਹ ਜਾਣਦਾ ਕੀ ਸੀ ਉਹ? ਜਿਹੜਾ ਕੋਈ ਦੱਸ ਗਿਆ ਉਹੀ ਕਰਨਾ ਉਹਨਾਂ ਨੇ। ਜਿਹੜਾ ਕੋਈ ਤਾਂ ਗਿਆਨ ਸੀ ਦੇ ਗਿਆ ਇਹਨਾਂ ਨੂੰ। ਆਏ ਕੋ ਤੁਹਾਨੂੰ ਨਾ ਹੋਰ ਹੈ ਕੀ? ਉਹ ਉਹ ਦੁਨੀਆ ਦਾ ਸਦਾ ਸਭ ਕੁਝ ਕਿਹਾ ਹੋਇਆ ਹੈ। ਸਿੱਖੀ ਦੇ ਨਾਮ ਤੇ ਸਭ ਕੁਝ ਚੱਲਦਾ, ਸਭ ਕੁਝ ਕਿਹਾ ਹੋਇਆ ਔਰ ਸਿੱਖੀ ਦੇ ਨਾਮ ਤੇ ਚੱਲਦਾ। ਕੋਈ ਉਹਦਾ ਪ੍ਰਚਾਰ ਨਹੀਂ ਨਾ ਇਹਨਾਂ ਗੱਲਾਂ ਦਾ ਹੋਇਆ। ਜੇ ਪ੍ਰਚਾਰ ਹੁੰਦਾ ਪਹਿਲਾਂ ਤਾਂ ਜਿਹੜੇ ਕਮੇਟੀ ਵਾਲੇ ਨੇ ਵੀ ਮਰਦੇ ਨੇ, ਸਾਰੇ ਸਿਆਸੀ ਆਦਮੀ ਮਰਦੇ ਨੇ। ਬਚਦਾ ਕੌਣ ਹੈ ਜੇ ਇਹਦਾ ਪ੍ਰਚਾਰ ਹੋ ਜਾਏ? ਤਾਂ ਨਹੀਂ ਕਰਦੇ ਪ੍ਰਚਾਰ, ਬਚਦਾ ਹੀ ਕੋਈ ਨਹੀਂ ਇਹਦੇ ਵਿੱਚ, ਕੋਈ ਨਹੀਂ ਬਚਦਾ ਇਹ 'ਚ। ਹੁਣ ਸਾਰਿਆਂ ਨੇ ਸਲਾਹ ਕਰ ਲਈ ਵੀ ਇਹਨੂੰ ਰਹਿਣੇ ਦਿਓ, ਪ੍ਰਚਾਰ ਇਹਨੂੰ ਕਰੋ ਇਹਦਾ। ਦਸਮ ਗ੍ਰੰਥ ਦਾ ਪ੍ਰਚਾਰ ਨਾ ਕਰੋ, ਬੜਾ ਸੌਖਾ ਲੋਕਾਂ ਨੂੰ ਆਜੂ ਸਮਝ, ਸਾਰੇ ਆਪਣੇ ਵੱਲ ਉਂਗਲੀ ਉਠੂ। ਬਚਿਆ ਕੋਈ ਨਹੀਂ, ਸਾਰਿਆਂ ਨੇ ਸਲਾਹ ਕਰਕੇ ਛੱਡਿਆ ਹੋਇਆ ਵੀ ਇਹਨੂੰ ਰਹਿਣੇ ਦਿਓ, ਪੜੋ ਹੀ ਨਾ। ਨਿਹੰਗ ਸਿੰਘ ਪੜ੍ਹਦੇ ਨੇ, ਉਹ ਆਪਣਾ ਉਹਨਾਂ ਦੀ ਬੱਚੀ ਉਹ ਬੱਗ ਤੇ ਬਾਹਰ ਹੈ,
ਹਾਂ, ਉਹਨਾਂ ਨੇ ਰਾਜ ਨਹੀਂ ਕਰਨਾ।
ਬੱਚੀ ਉਹਨਾਂ ਦੀ ਬੱਗ ਤੇ ਬਾਹਰ ਹੈ, ਸਾਰਿਆਂ ਦੇ ਛੇਕੇ ਹੀ ਹੋਏ ਨੇ। ਉਹ ਹੀ ਛੇਕੇ ਹੋਏ ਨੇ ਸਾਰਿਆਂ ਦੇ ਵੀ ਛੇਕ ਦੋ ਜੀ ਇਹਨਾਂ ਨੂੰ, ਇਹ ਪੜ੍ਹਦੇ ਨੇ। ਚਲੋ ਕਹਿੰਦੇ ਠੀਕ ਹੈ, ਅਸੀਂ ਖੁਸ਼ ਹਾਂ, ਛੇਕੇ ਹੋਈ ਵਧੀਆ। ਹੁਣ ਇਹ ਤਾਂ ਪਤਾ ਨਹੀਂ ਛੇਕਿਆ ਹੋਇਆ ਕੌਣ ਹੈ, ਕਹਾਂ ਜਾ ਕੇ ਪਤਾ ਲੱਗੂਗਾ। ਕੱਚ ਪਕਾਈ ਉੱਥੇ ਪਾਈ ਨਾਨਕ, ਇਹ ਤਾਂ ਕਹਾਂ ਗਏ ਤੇ ਪਤਾ ਲੱਗੂ ਕੱਚੇ ਪੱਕੇ ਦਾ, ਕੌਣ ਠੀਕ ਹੈ ਕੌਣ ਗਲਤ ਹੈ। ਇੱਥੇ ਤਾਂ ਸਾਰੇ ਹੀ ਆਪਣੇ ਆਪ ਨੂੰ ਠੀਕ ਕਹਿੰਦੇ ਨੇ, ਸਾਰੇ ਕਹਿੰਦੇ ਨੇ ਸਭ ਕੋ ਪੂਰਾ ਆਪੋ ਹੋਵੇ, ਘੱਟ ਨਾ ਕੋ ਆਖ। ਪਤ ਪਰਵਾਣਾ ਪਾਛੇ ਪਾਈਏ ਤਾਂ ਨਾਨਕ ਤੋਲਿਆ ਜੱਪ।
ਇੱਥੇ ਤਾਂ ਟੌੜੇ ਵਰਗੇ ਹੀ ਹੁੰਦੀ ਸੀ ਮਾਨ। ਜਦ ਆਉਂਦੀ ਸੀ ਪ੍ਰਚਾਰ ਦੀ ਗੱਲ, ਉਹ ਕਹਿੰਦਾ ਨਾ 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 ਨਾ, ਤੁਸੀਂ ਗਲਤ ਜਗ੍ਹਾ ਆਏ। ਸ਼੍ਰੋਮਣੀ ਕਮੇਟੀ ਦਾ ਪ੍ਰਚਾਰ ਤੇ ਕੀ ਮਤਲਬ? ਗੁਰਮਤਿ ਦੇ ਪ੍ਰਚਾਰ ਦਾ ਇੱਥੇ ਨਹੀਂ ਜਗ੍ਹਾ ਹੈ ਪਲੇਟਫਾਰਮ। ਗੁਰਸ਼ਰਨਜੀਤ ਕਹਿੰਦਾ ਸੀ ਨਾ, ਅਸੀਂ ਕਿਹਾ ਅਸੀਂ ਪ੍ਰਚਾਰ ਕਰਨਾ ਚਾਹੁੰਦੇ, ਕਹਿੰਦਾ ਤੁਸੀਂ ਗਲਤ ਜਗ੍ਹਾ ਆ ਗਏ। ਸ਼੍ਰੋਮਣੀ ਕਮੇਟੀ ਦਾ ਗੁਰਮਤਿ ਦੇ ਪ੍ਰਚਾਰ ਤੇ ਕੋਈ ਮਤਲਬ ਨਹੀਂ, ਤੁਸੀਂ ਬਾਹਰ ਜਾਓ ਇਹ ਤਾਂ ਹੋਰ ਜੇ ਪ੍ਰਚਾਰ ਕਰਨਾ
ਗੁਰਦੁਆਰੇ ਸਵਾਲ ਕਰਨੀ ਹੈ।
ਗੋਲਕ ਦਾ ਪ੍ਰਬੰਧ ਹੈ ਉੱਥੇ।
ਆ। ਇਹ ਤਾਂ ਬਸ ਗੋਲਕ ਦੀ ਵੰਡ ਤੇ ਮਤਲਬ ਹੈ, ਗੋਲਕ ਦਾ ਪ੍ਰਬੰਧ ਹੈ ਇੱਥੇ ਤਾਂ, ਪ੍ਰਚਾਰ ਦਾ ਕੋਈ ਮਤਲਬ ਨਹੀਂ।
ਬੈਰਾਗ ਹੂੰ ਸੰਨਿਆਸ।
ਬਰੇ ਬੈਰਾਗ ਹੈ ਕਿਤੇ ਕਿਤੇ ਸੰਨਿਆਸੀ ਨੇ, ਕਿਤੇ ਬੈਰਾਗ ਦਾ ਪ੍ਰਚਾਰ ਹੋ ਰਿਹਾ, ਕਿਤੇ ਸੰਨਿਆਸ ਦਾ ਪ੍ਰਚਾਰ ਹੋ ਰਿਹਾ,
ਕਹੂੰ ਫਿਰਤ ਰੂਪ ਉਦਾਸ।
ਕਿਤੇ ਵਿਚਾਰੇ ਉਦਾਸੀ ਬਣੇ ਘੁੰਮੀ ਜਾਂਦੇ ਨੇ, ਬੋਲਦੇ ਹੀ ਨਹੀਂ ਕਿਸੇ ਨਾਲ।
ਸਭ ਕਰਮ ਫੋਕਟ ਜਾਣ।
ਇਹ ਸਾਰੇ ਹੀ ਕਰਮ ਫੋਕੇ ਨੇ। ਲੋ ਜਿੰਨੇ ਗਣਾਤੇ ਨਾ, ਇਹ ਸਾਰੇ ਹੀ ਫੋਕੇ ਨੇ। ਦੱਸੋ ਬਚਿਆ ਕੌਣ?
ਸਭ ਧਰਮ ਨਿਹਫਲ ਮਾਨ।
ਇਹ ਸਾਰੇ ਧਰਮਾਂ ਨੂੰ ਕੋਈ ਫਲ ਨਹੀਂ ਲੱਗਦਾ, ਫਸਲ ਬੜੀ ਹੋਊਗੀ। ਦੂਏ ਤਿਲਾਂ ਨਾਲੋਂ ਤਿਲਾਂ ਦੇ ਬੂਟੇ ਬੜੇ ਹੋਣਗੇ, ਫੁੱਲ ਉਹਨਾਂ ਨੂੰ ਜ਼ਿਆਦਾ ਲੱਗਣਗੇ, ਡੋਡੀਆਂ ਮੋਟੀਆਂ ਹੋਣਗੀਆਂ, ਪਰ ਵਿੱਚ ਕੀ ਹੋਊ? ਵਿੱਚ ਸੁਆਹ, ਭੀਤਰ ਵਿੱਚ
ਸੁਆਹ।
ਸਵਾਹ।
ਸੁਆਹ। ਫਲੀਏ ਫੁੱਲੀਏ ਬੱਪੜੇ ਪੀਤਨ ਵਿੱਚ
ਸਵਾਹ।
ਸੁਆਹ।
ਦੇਖਣ ਨੂੰ ਬਹੁਤ ਇਹਨਾਂ ਦੇ ਮਗਰ ਪਬਲਿਕ ਹੋਊਗੀ, ਡੇਰੇ ਬੜੇ ਵਧੀਆ ਹੋਣਗੇ, ਚਮਕ ਦਮਕ ਬਹੁਤ ਹੋਊਗੀ, ਪਰ ਅੰਦਰ ਕੀ ਹੋਊਗਾ? ਅੰਦਰ ਸੁਆਹ, ਵਿੱਚ ਕੁਛ ਨਹੀਂ ਹੈ ਲੈਣ। ਇਹਨਾਂ ਕੋਲ ਤਤ ਗਿਆਨ ਵਾਲੀ ਕੋਈ ਗੱਲ ਨਹੀਂ ਹੈ, ਦਿਖਾਵੇ ਦਾ ਸਭ ਕੁਝ ਹੈ। ਬੂਟਾ ਤਕੜਾ ਦਿਖਾਵਾ ਹੈ, ਸਿਹਤ ਚੰਗੀ ਹੈ ਇਹਨਾਂ ਦੀ ਦਿਖਾਵਾ ਹੈ, ਕੱਪੜੇ ਵਧੀਆ ਨੇ, ਫੁੱਲ ਵਧੀਆ ਨੇ ਦਿਖਾਵਾ ਹੈ, ਬਾਣੇ ਵਧੀਆ ਨੇ, ਸਭ ਦਿਖਾਵਾ ਹੈ। ਆਤਮਾ ਵਧੀਆ ਨਹੀਂ ਹੈ, ਆਤਮ ਗਿਆਨ ਨਹੀਂ ਹੈ। ਹਾਂ, ਵਰ ਦੇ ਦਿੰਦੇ ਹਾਂ, ਅਰਦਾਸ ਕਰ ਦਿੰਦੇ ਹਾਂ, ਇਹ ਗੱਲਾਂ ਹੈ।
ਬਿਨ ਏਕ ਨਾਮ ਅਧਾਰ। ਸਭ ਕਰਮ ਭਰਮ ਵਿਚਾਰ।
ਬਿਨ ਏਕ ਨਾਮ ਆਧਾਰ, ਕੇਵਲ ਇੱਕ ਨਾਮ ਦੇ ਆਧਾਰ ਤੋਂ ਬਿਨਾਂ ਜਿਹੜੇ ਸਾਰੇ ਕਰਮ ਨੇ, ਭਰਮ ਨੇ, ਇਹ ਬੇਕਾਰ ਨੇ ਸਭ।